ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਹ ਪ੍ਰਸਾਦ ਅਭੂਖਨ ਪਹਿਰੀਜੈ, ਮਨ ਤਿਸ ਸਿਮਰਤ ਕਿਉ ਆਲਸ ਕੀਜੈ। ਜਿਹ ਪ੍ਰਸਾਦ ਅਸੁ ਹਸਤ ਅਸਵਾਰੀ, ਮਨ ਤਿਸ ਪ੍ਰਭ ਕੋ ਕਬਹੂ ਨਾ ਬਿਸਾਰੀ। ਜਿਹ ਪ੍ਰਸਾਦ ਅਭੂਖਨ ਪਹਿਰੀਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ ਸੱਚੇ ਪਾਤਸ਼ਾਹ, ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼ਬਦ ਬ੍ਰਹਮ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਵਰੂਪ ਨਿਰੰਕਾਰ ਰੂਪ, ਹਲਤ ਪਲਤ ਕੇ ਰਖਿਅਕ, ਲੋਕ ਪਰਲੋਕ ਦੇ ਸਹਾਈ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਅੰਦਰ ਹਾਜ਼ਰੀਨ ਗੁਰਸੰਗਤ ਜੀਓ, ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਪਾਸ ਜੁੜ ਮਿਲ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋ ਰਿਹਾ ਹੈ। ਰਹਿਰਾਸ ਸਾਹਿਬ ਜੀ ਦੇ ਪਾਠ ਆਪ ਜੀ ਨੇ ਸਰਵਣ ਕੀਤੇ ਹਨ। ਉਪਰੰਤ ਸੁਖਮਨੀ ਸਾਹਿਬ ਜੀ ਦੀ ਚੱਲ ਰਹੀ ਲੜੀਵਾਰ ਕਥਾ ਵਿਚਾਰ ਸਰਵਣ ਕਰਨ ਦਾ ਸਤਿਗੁਰੂ ਜੀ ਨੇ ਕਿਰਪਾ ਕਰਕੇ ਸਮਾਂ ਬਖਸ਼ਿਆ ਹੈ। ਸਤ ਸੰਗਤ ਦੀਆਂ ਅਮੋਲਕ ਘੜੀਆਂ ਦਾ ਲਾਭ ਪ੍ਰਾਪਤ ਕਰੀਏ, ਆਪਣੇ ਜੀਵਨ ਨੂੰ ਸਫਲ ਬਣਾਈਏ। ਦੋ ਤਿੰਨ ਲੱਖ ਦੀ ਗਿਣਤੀ ਦੇ ਕਰੀਬ ਸੰਗਤ ਗੁਰੂ ਕੇ ਚਰਨਾਂ ਵਿੱਚ ਜੁੜ ਮਿਲ ਬੈਠੀ ਹੈ। ਜਿਹੜੇ ਵੀਹ ਪੱਚੀ ਲੰਗਰ ਦੇ ਵਿੱਚ ਵੀ ਸੰਗਤੀ ਰੂਪ ਵਿੱਚ ਵਿਚਰ ਰਹੇ ਹਨ, ਉਹਨਾਂ ਨੂੰ ਭਾਈ ਬੇਨਤੀ ਹੈ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀਨ ਹੋ ਕੇ ਲਾਹੇ ਪ੍ਰਾਪਤ ਕਰੋ। ਜਿੱਥੇ ਸਰੀਰ ਨੂੰ, ਤਨ ਨੂੰ ਲੰਗਰ ਦੀ ਜ਼ਰੂਰਤ ਹੁੰਦੀ ਹੈ, ਭੋਜਨ ਦੀ ਜ਼ਰੂਰਤ ਹੁੰਦੀ ਹੈ, ਉਥੇ ਮਨ ਦੀ ਖੁਰਾਕ ਸਤਿਗੁਰੂ ਸਾਹਿਬ ਜੀ ਦਾ ਬਚਨ ਹੈ, ਲੰਗਰ ਚੱਲੈ ਗੁਰ ਸ਼ਬਦ, ਹਰ ਤੋਟ ਨਾ ਆਵੀ ਖੱਟੀਐ। ਗੁਰੂ ਕੇ ਸ਼ਬਦ ਦਾ ਵੀ ਲੰਗਰ ਚੱਲਦਾ ਹੈ। ਜੇ ਅਸੀਂ ਇਸ ਸ਼ਬਦ ਦੇ ਲੰਗਰ ਨੂੰ ਨਾ ਛਕਾਂਗੇ ਤਾਂ ਬਾਹਰੀ ਤਨ ਦਾ ਛਕਿਆ ਹੋਇਆ ਲੰਗਰ ਵੀ ਲਾਭਦਾਇਕ ਨਹੀਂ ਹੋਵੇਗਾ। ਉਹ ਵੀ ਤਾਂ ਹੀ ਸਫਲਾ ਹੈ ਜੇਕਰ ਗੁਰੂ ਕੇ ਸ਼ਬਦ ਦਾ ਲੰਗਰ ਛਕਿਆ ਜਾਏ। ਹਰ ਚੇਤ ਖਾਹੇ ਤਿਨਾ ਸਫਲ ਹੈ, ਅਚੇਤਾ ਹੱਥ ਤਡਾਇਆ। ਪਰਮਾਤਮਾ ਨੂੰ ਯਾਦ ਕਰਕੇ ਜੋ ਭਾਈ ਛਕਣਾ ਹੈ, ਗੁਰੂ ਕੇ ਸ਼ਬਦ ਨੂੰ ਨਾਲ ਛਕਣਾ ਹੈ, ਇਹਦੇ ਨਾਲ ਬਾਹਰੀ ਤਨ ਦਾ ਭੋਜਨ ਵੀ ਸਫਲ ਹੁੰਦਾ ਹੈ।
ਨਹੀਂ ਤਾਂ ਸੱਚੇ ਪਾਤਸ਼ਾਹ ਜੀ ਦੇ ਸ਼ਬਦ ਤੋਂ ਬਗੈਰ ਛਕਿਆ ਹੋਇਆ ਭੋਜਨ ਪਦਾਰਥ ਸਰੀਰ ਦੇ ਅੰਦਰ ਵਿਕਾਰ ਅਤੇ ਰੋਗ ਹੀ ਪੈਦਾ ਕਰਦਾ ਹੈ। ਸਤਿਗੁਰੂ ਜੀ ਨੇ ਇਹ ਵੀ ਬਚਨ ਕਹੇ ਹਨ, ਫਿੱਟ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਕੇਵਲ ਖਾ ਖਾ ਕਰਕੇ ਆਪਣਾ ਸਰੀਰ ਹੀ ਮੋਟਾ ਭਾਰਾ ਕੀਤਾ ਹੈ ਤੇ ਕੋਈ ਬੰਦਗੀ ਭਜਨ ਵਾਲੀ ਤਾਂ ਜੀਵਨ ਦੇ ਅੰਦਰ ਗੱਲ ਹੀ ਨਾ ਰਹੀ। ਐਸਾ ਭੋਜਨ ਛਕਣ ਦਾ ਕੀ ਲਾਭ ਜਿਸ ਦੇ ਛਕਣੇ ਕਰਕੇ ਪਰਮਾਤਮਾ ਦੀ ਯਾਦ ਹੀ ਨਾ ਆਵੇ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਹੈ ਮਨ ਮਹਿ ਚੱਲੈ ਵਿਕਾਰ। ਗੁਰੂ ਕੇ ਸ਼ਬਦ ਦੇ ਲੰਗਰ ਨੂੰ ਛਕਣਾ ਬਹੁਤ ਜ਼ਰੂਰੀ ਹੈ। ਜੇ ਮਨ ਅਰੋਗ ਹੋਵੇਗਾ, ਤਨ ਵੀ ਅਰੋਗ ਹੋਵੇਗਾ। ਮਨ ਦੀ ਤੰਦਰੁਸਤੀ ਹੈ ਤਾਂ ਹੀ ਤਨ ਦੀ ਤੰਦਰੁਸਤੀ ਰਹੇਗੀ। ਇਸ ਕਰਕੇ ਜਿਨ੍ਹਾਂ ਨੇ ਭੋਜਨ ਪਦਾਰਥ ਛਕ ਲਿਆ ਹੈ, ਉਹ ਲੰਗਰ ਦੀ ਵੀ ਬੜੀ ਵੱਡੀ ਅਹਿਮੀਅਤ ਹੈ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ ਹਨ। ਸਤਿਗੁਰੂ ਜੀ ਕਹਿੰਦੇ, ਆਛੈ ਪੰਗਤ ਪਾਛੈ ਸੰਗਤ। ਜਦੋਂ ਵੀ ਗੁਰੂ ਕੇ ਦਰਸ਼ਨ ਕਰਨ ਵਾਸਤੇ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਪਾਸ ਕੋਈ ਵੀ ਆਉਂਦਾ ਤੇ ਮਹਾਰਾਜ ਜੀ ਉਸ ਨੂੰ ਕਹਿੰਦੇ ਸਨ, ਪਹਿਲਾਂ ਲੰਗਰ ਛਕੋ, ਫੇਰ ਸੰਗਤ ਵਿੱਚ ਆਓ। ਇਹ ਨਾ ਹੋਵੇ ਕਿ ਸੰਗਤ ਕਰਦਿਆਂ ਲੰਮਾ ਸਮਾਂ ਬੀਤ ਜਾਏ ਤੇ ਭੋਜਨ ਦਾ ਹੀ ਚੇਤਾ ਆਈ ਜਾਏ ਕਿ ਭੁੱਖ ਲੱਗੀ ਹੈ, ਕਦੋਂ ਬਾਬਾ ਜੀ ਸਮਾਪਤੀ ਕਰਨ, ਕਦੋਂ ਦੀਵਾਨ ਹੋਵੇ, ਕਦੋਂ ਅਰਦਾਸ ਹੋਵੇ ਤੇ ਜਾ ਕੇ ਲੰਗਰ ਛਕੀਏ। ਲੰਗਰ ਦੇ ਨਾਲ ਪ੍ਰਸੰਨ ਹੋ ਕੇ ਗੁਰੂ ਕੇ ਸ਼ਬਦ ਦੇ ਲੰਗਰ ਨਾਲ ਆ ਕੇ ਜੁੜਨਾ ਹੈ। ਆਛੈ ਪੰਗਤ ਪਾਛੈ ਸੰਗਤ। ਪਹਿਲਾਂ ਪੰਗਤ ਦੇ ਵਿੱਚ ਜਾ ਕੇ ਭੋਜਨ ਛਕਣਾ, ਫਿਰ ਸੰਗਤ ਕਰਨੀ ਅਤਿਅੰਤ ਜ਼ਰੂਰੀ ਹੈ। ਦੋਵੇਂ ਹੀ ਲੰਗਰ ਛਕਣੇ ਜ਼ਰੂਰੀ ਹਨ। ਜਿਨ੍ਹਾਂ ਜਿਨ੍ਹਾਂ ਨੇ ਵੀ ਭੋਜਨ ਪਦਾਰਥ ਜਲ ਪਾਣੀ ਛਕੇ ਨੇ, ਗੁਰੂ ਕੀ ਸੰਗਤ ਦਾ ਆਨੰਦ ਮਾਣਨਾ ਚਾਹੀਦਾ ਹੈ। ਸਤਿਗੁਰੂ ਸਾਹਿਬ ਜੀ ਦੇ ਰਹਿਤਨਾਮਿਆਂ ਅੰਦਰ ਵੀ ਬਚਨ ਨੇ। ਸਤਿਗੁਰੂ ਜੀ ਕਹਿੰਦੇ, ਲੱਗੈ ਦੀਵਾਨ ਜੋ ਮੂਲ ਨਾ ਆਵੈ। ਦੀਵਾਨ ਲੱਗਿਆ ਹੋਵੇ, ਕੋਈ ਉੱਕਾ ਹੀ ਨਾ ਸਤ ਸੰਗਤ ਦੇ ਵਿੱਚ ਆਵੇ, ਦੀਵਾਨ ਵਿੱਚ ਆਵੇ ਹੀ ਨਾ। ਕਹੈ ਗੋਬਿੰਦ ਸਿੰਘ ਜਮਪੁਰ ਵਹਿ ਜਾਵੈ। ਸਤਿਗੁਰੂ ਜੀ ਕਹਿੰਦੇ, ਦੀਵਾਨ ਲੱਗਿਆ ਹੋਵੇ ਤੇ ਕੋਈ ਸਿੱਖ ਦੀਵਾਨ ਵਿੱਚ ਹਾਜ਼ਰ ਹੀ ਨਾ ਹੋਵੇ, ਤੇ ਐਸਾ ਸਿੱਖ ਮਹਾਰਾਜ ਜੀ ਕਹਿੰਦੇ ਫਿਰ ਜਮਾਂ ਦੀ ਪੁਰੀ ਨੂੰ ਜਾਵੇਗਾ। ਕਿਵੇਂ ਬਚ ਸਕੇਗਾ? ਜਮਾਂ ਦੀ ਪੁਰੀ ਤੋਂ ਨਹੀਂ ਬਚ ਸਕੇਗਾ। ਸਤ ਸੰਗਤ ਕਰਨੀ ਅਤਿਅੰਤ ਜ਼ਰੂਰੀ ਹੈ, ਆਲਸ ਨਹੀਂ ਕਰਨੀ ਚਾਹੀਦੀ। ਸੱਚੇ ਪਾਤਸ਼ਾਹ ਜੀ ਦੇ ਚਰਨਾਂ ਪਾਸ ਜਿੰਨੇ ਸਰੀਰ ਆਪ ਜੀ ਜੁੜ ਬੈਠੇ ਹੋ, ਧੰਨਤਾ ਯੋਗ ਹੋ, ਆਪਣੇ ਜੀਵਨ ਦੀਆਂ ਅਮੋਲਕ ਘੜੀਆਂ ਨੂੰ ਸਫਲ ਬਣਾ ਰਹੇ ਹੋ। ਜਿਵੇਂ ਮਹਾਰਾਜ ਗਰੀਬ ਨਵਾਜ ਸਤਿਗੁਰੂ ਜੀ ਸੁਖਮਨੀ ਸਾਹਿਬ ਜੀ ਦੀ ਛੇਵੀਂ ਅਸ਼ਟਪਦੀ ਦੇ ਚੌਥੇ ਪਦੇ ਅੰਦਰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਸਰਵਣ ਕਰੀਏ। ਛੇਵੀਂ ਅਸ਼ਟਪਦੀ ਦਾ ਚੌਥਾ ਪਦਾ ਆਪਾਂ ਨੇ ਅੱਜ ਵਿਚਾਰਨਾ ਹੈ। ਜਿਵੇਂ ਮਹਾਰਾਜ ਜੀ ਸਰਵਣ ਕਰਵਾਉਣਗੇ ਉਪਦੇਸ਼, ਆਪਾਂ ਸਰਵਣ ਕਰਕੇ ਆਪਣੀ ਜ਼ਿੰਦਗੀ ਦੇ ਅੰਦਰ ਧਾਰਨ ਕਰਨਾ ਹੈ। ਸ਼ਲੋਕ ਦੇ ਬਚਨ ਸਨ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਪ੍ਰਸਾਦ ਦਾ ਭਾਵ ਹੈ ਕਿਰਪਾ। ਪਰਮੇਸ਼ਰ ਸਾਡੇ ਤੇ ਕਿਰਪਾ ਕਰ, ਸਾਡੇ ਅੰਦਰੋਂ ਵਿਕਾਰ ਨਾਸ਼ ਹੋ ਜਾਣ। ਤੇ ਗੁਰੂ ਸਾਹਿਬ ਜੀ ਹੁਣ ਅਸ਼ਟਪਦੀ ਦੇ ਅੰਦਰ ਇਹੀ ਸਿੱਖਿਆ ਬਖਸ਼ਿਸ਼ ਕਰਦੇ ਨੇ ਕਿ ਪ੍ਰਮਾਤਮਾ ਨੇ ਤੇਰੇ ਤੇ ਪ੍ਰਸਾਦ ਕਿਰਪਾ ਬਹੁਤ ਕੀਤੀ ਹੈ, ਬਹੁਤ ਪਦਾਰਥ ਤੈਨੂੰ ਦਿੱਤੇ ਨੇ, ਬੜੀ ਕਿਰਪਾ ਰਹਿਮਤ ਬਖਸ਼ਿਸ਼ ਹੈ ਮਨੁੱਖ ਤੇਰੇ ਉੱਪਰ, ਪਰ ਤੂੰ ਉਹਦਾ ਸ਼ੁਕਰਾਨਾ ਨਹੀਂ ਕਰ ਰਿਹਾ। ਸ਼ੁਕਰਾਨਾ ਕਰੇਗਾ ਤੇ ਹੋਰ ਬਖਸ਼ਿਸ਼ਾਂ ਆਉਣਗੀਆਂ, ਜੇ ਸ਼ੁਕਰਾਨਾ ਨਹੀਂ ਨਾ ਕਰੇਗਾ ਤੇ ਪਹਿਲਾਂ ਵਾਲੇ ਪਦਾਰਥ ਵੀ ਤੇਰੇ ਜਿਹੜੇ ਉਹ ਸੁਖਦਾਈ ਨਹੀਂ ਹੋਣਗੇ। ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ ਹੈ। ਸ਼ੁਕਰਾਨਾ ਨਾ ਕਰੀਏ ਤੇ ਸਾਰੇ ਸੁੱਖ ਵੀ ਕੋਲੋਂ ਖੁੱਸ ਜਾਂਦੇ ਨੇ, ਚਲੇ ਜਾਂਦੇ ਨੇ। ਤਾਂ ਮਹਾਰਾਜ ਸਾਹਿਬ ਜੀ ਸਾਨੂੰ ਯਾਦ ਕਰਾਉਂਦੇ ਨੇ, ਵੇਖ ਕਿੰਨੇ ਪਦਾਰਥ ਤੈਨੂੰ ਦਿੱਤੇ ਨੇ। ਪਿਛਲੀ ਪੌੜੀ ਦੇ ਅੰਦਰ ਆਪਾਂ ਸਰਵਣ ਕੀਤੇ ਸਨ ਕਿ ਮਹਾਰਾਜ ਸਾਹਿਬ ਜੀ ਨੇ ਕੱਲੇ ਕੱਲੇ ਪਦਾਰਥਾਂ ਦਾ ਨਾਮ ਲੈ ਕੇ ਜ਼ਿਕਰ ਕੀਤਾ ਹੈ ਕਿ ਮਨੁੱਖ ਜਿਹ ਪ੍ਰਸਾਦ ਆਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ। ਜਿਸ ਪ੍ਰਮਾਤਮਾ ਦੀ ਕਿਰਪਾ ਨਾਲ ਤੈਨੂੰ ਤੰਦਰੁਸਤ ਵਧੀਆ ਸਰੀਰ ਮਿਲਿਆ ਨਾ, ਤੇਰਾ ਸਰੀਰ ਚੱਲ ਫਿਰ ਰਿਹਾ ਹੈ, ਕੰਮ ਕਰ ਰਿਹਾ ਹੈ, ਤੇ ਸ਼ੁਕਰਾਨਾ ਕਰ ਪ੍ਰਮਾਤਮਾ ਦਾ। ਨਹੀਂ ਤਾਂ ਲੋਕ ਹੌਸਪੀਟਲਾਂ ਦੇ ਬੈੱਡਾਂ 'ਤੇ ਪਏ ਹੋਏ ਤੜਫ ਰਹੇ ਨੇ। ਉਹਨਾਂ ਵੱਲ ਵੇਖ ਕੇ ਹੀ ਪ੍ਰਮਾਤਮਾ ਨੂੰ ਯਾਦ ਕਰਕੇ ਮਹਾਰਾਜ ਬੜੀ ਰਹਿਮਤ ਕੀਤੀ ਜੇ, ਸਾਡਾ ਸਰੀਰ ਚੱਲ ਫਿਰ ਤਾਂ ਰਿਹਾ ਹੈ ਨਾ, ਸਾਡਾ ਸਰੀਰ ਤੰਦਰੁਸਤ ਤਾਂ ਹੈ, ਨਹੀਂ ਲੋਕ ਬਿਮਾਰੀਆਂ ਦੇ ਨਾਲ ਵਿਲਕ ਰਹੇ ਨੇ। ਕਿਸੇ ਦੀਆਂ ਬਾਹਾਂ ਕੱਟੀਆਂ ਹੋਈਆਂ ਹਨ, ਕਿਸੇ ਦੀਆਂ ਲੱਤਾਂ ਕੱਟੀਆਂ ਹੋਈਆਂ ਨੇ, ਕੋਈ ਤੁਰਨ ਤੋਂ ਆਵਾਜ਼ਾਰ ਹੋਇਆ ਪਿਆ, ਕੋਈ ਬੋਲਣ ਤੋਂ ਰਿਹਾ ਪਿਆ ਹੈ, ਕਿਸੇ ਨੂੰ ਸੁਣਦਾ ਨਹੀਂ, ਕਿਸੇ ਨੂੰ ਦਿਖਦਾ ਨਹੀਂ। ਬੜੇ ਬੜੇ ਵੱਡੇ ਵੱਡੇ ਰੋਗ ਦੁਨੀਆ ਦੇ ਮਨੁੱਖਾਂ ਨੂੰ ਲੱਗੇ ਹੋਏ ਨੇ। ਉਹਨਾਂ ਵੱਲ ਵੇਖ ਕੇ ਹੀ ਪਰਮਾਤਮਾ ਦਾ ਸ਼ੁਕਰਾਨਾ ਕਰ, ਜਿਹ ਪ੍ਰਸਾਦ ਆਰੋਗ ਕੰਚਨ ਦੇਹੀ, ਸੋਹਣੇ ਵਰਗਾ ਤੰਦਰੁਸਤ ਸਰੀਰ ਤੈਨੂੰ ਮਿਲਿਆ, ਪਰਮਾਤਮਾ ਦਾ ਕਿਉਂ ਨਹੀਂ ਸ਼ੁਕਰਾਨਾ ਕਰਦਾ? ਸਤਿਗੁਰੂ ਸਾਹਿਬ ਜੀ ਇੱਦਾਂ ਯਾਦ ਕਰਵਾ ਰਹੇ ਨੇ, ਜਿਸ ਪਰਮਾਤਮਾ ਦੀ ਕਿਰਪਾ ਨਾਲ ਤੇਰੇ ਪਾਪਾਂ ਤੇ ਪਰਦੇ ਪੈ ਰਹੇ ਨੇ, ਤੇਰੇ ਔਗਣਾਂ ਨੂੰ ਉਹ ਓਹਲਾ ਕਰ ਰਿਹਾ ਹੈ, ਪਰਦਾ ਕਰ ਰਿਹਾ ਹੈ। ਜੇ ਕਿਧਰੇ ਸਾਡੇ ਸਾਰੇ ਹੀ ਔਗਣ ਮਨ ਦੇ ਪ੍ਰਗਟ ਹੋ ਜਾਣ ਤੇ ਸਾਨੂੰ ਤਾਂ ਕੋਈ ਲਾਗੇ ਨਾ ਬਿਠਾਵੇ। ਕਈ ਵਾਰੀ ਅਜਿਹਾ ਹੁੰਦਾ ਨਾ, ਜਿਹੜੇ ਮਨੁੱਖ ਦੇ ਔਗਣ ਸਾਨੂੰ ਪਤਾ ਲੱਗ ਜਾਣ ਕਿ ਆਹ ਬੰਦਾ ਤਾਂ ਬਹੁਤ ਹੀ ਜ਼ਿਆਦਾ ਵੱਡਾ ਭੈੜੀ ਹਾਲਤ ਵਾਲਾ, ਇਹਦੇ ਤਾਂ ਕੰਮ ਹੀ ਬੜੇ ਭੈੜੇ ਨੇ, ਉਹਨੂੰ ਫਿਰ ਚੰਗੇ ਮਨੁੱਖ ਆਪਣੀ ਸੰਗਤ ਵਿੱਚ ਨਹੀਂ ਬਿਠਾਉਂਦੇ।
ਕਿ ਅਸੀਂ ਕਿਉਂ ਕਲੰਕਿਤ ਹੋਈਏ, ਇਹਦੇ ਵਰਗਾ ਦੋਸ਼ ਸਾਡੇ ਤੇ ਕਿਉਂ ਲੱਗੇ। ਜਿਹੜਾ ਬੰਦਾ ਦੁਨੀਆ ਦੇ ਅੰਦਰ ਬੇਇੱਜ਼ਤ ਹੋ ਜਾਵੇ, ਜਿਹਦੀ ਕੋਈ ਕਦਰ ਹੀ ਨਾ ਹੋਵੇ, ਉਹਨੂੰ ਕੋਈ ਆਪਣੇ ਲਾਗੇ ਨਹੀਂ ਬਿਠਾਉਂਦਾ। ਜੇ ਦੁਨੀਆ ਦੇ ਸਾਰੇ ਹੀ ਲੋਕ ਇਹ ਸੋਚਣ ਨਾ, ਆਪਾਂ ਆਪ ਹੀ ਕਦੇ ਆਪਣੇ ਮਨ ਅੰਦਰ ਝਾਤ ਮਾਰੀਏ, ਅਸੀਂ ਆਪਣੇ ਔਗਣ ਯਾਦ ਕਰ ਲਈਏ ਨਾ, ਆਪਣੇ ਆਪ ਤੋਂ ਹੀ ਮਨੁੱਖ ਨੂੰ ਸ਼ਰਮ ਆਉਣ ਲੱਗ ਜਾਂਦੀ ਵੀ ਮੈਂ ਇਹੋ ਜਿਹਾ ਬੰਦਾ ਹਾਂ। ਆਪਣੇ ਔਗਣ ਹੀ ਆਪ ਨੂੰ ਯਾਦ ਕਰਕੇ ਕਿੱਦਾਂ ਦਾ ਮਹਿਸੂਸ ਹੁੰਦਾ ਹੈ। ਇਹ ਸਾਰੇ ਸਾਡੇ ਮਨ ਦੇ ਵਿੱਚ ਜਿਹੜੇ ਔਗਣ ਨੇ, ਇਹਨਾਂ ਤੇ ਪਰਦਾ ਪਾਉਣ ਵਾਲਾ ਕੇਵਲ ਪਰਮਾਤਮਾ ਹੈ। ਜੇ ਸਾਡੇ ਮਨ ਦੇ ਔਗਣ ਕਿਸੇ ਮਨੁੱਖ ਨੂੰ ਪਤਾ ਲੱਗ ਜਾਣ, ਸਾਰੇ ਪਰਦੇ ਚੁੱਕ ਦਵੇਗਾ, ਸਾਰੇ ਪਾਸੇ ਜਿਹੜਾ ਢੰਡੋਰਾ ਪਿੱਟ ਦਵੇਗਾ ਔਗਣਾਂ ਦਾ, ਕਿਉਂਕਿ ਸੰਸਾਰ ਦੀ ਹਾਲਤ ਅਜਿਹੀ ਹੈ। ਸਤਿਗੁਰੂ ਸਾਹਿਬ ਜੀ ਨੇ ਇਹ ਬਹੁਤ ਵੱਡੀ ਸਾਧ ਸੰਗਤ ਜੀ ਬਚਨ ਵਾਲੀ ਇਹ ਗੱਲ ਕਹੀ ਹੈ ਕਿ ਜਿਹੜਾ ਸਿੱਖ ਸਿੱਖ ਦੇ ਪਰਦੇ ਨੂੰ ਕੱਜਦਾ ਨਾ, ਉਹ ਬਹੁਤ ਵੱਡਾ ਜਿਹੜਾ ਪਰਉਪਕਾਰ ਵਾਲਾ ਕੰਮ ਹੈ। ਉਹਨਾਂ ਦਾ ਅਰਦਾਸ ਵਿੱਚ ਵੀ ਨਾਮ ਦਰਜ ਹੈ। ਸਤਿਗੁਰੂ ਜੀ ਦਾ ਬਚਨ ਆਪਾਂ ਪੜ੍ਹਦੇ ਹਾਂ ਨਾ, ਦੇਖ ਕੇ ਅਣਡਿਠ ਕੀਤਾ, ਦੇਖ ਕੇ ਅਣਡਿਠ ਹੀ ਕਰ ਦੇਣਾ, ਕਿਸੇ ਦੇ ਔਗਣਾਂ ਨੂੰ ਦੇਖ ਸੁਣ ਕੇ ਅੱਗੇ ਫੈਲਾਉਣਾ ਹੀ ਨਾ, ਪ੍ਰਗਟ ਹੀ ਨਾ ਕਰਨਾ। ਹਾਂ, ਉਸ ਨੂੰ ਸਮਝਾਉਣ ਵਾਸਤੇ ਯਤਨ ਕਰਨਾ ਚਾਹੀਦਾ। ਇਹ ਵੀ ਨਹੀਂ ਕਿ ਸਿੱਖ ਨੇ ਜੇ ਕਿਸੇ ਨੂੰ ਗਲਤ ਕੰਮ ਕਰਦੇ ਨੂੰ ਵੇਖ ਲਿਆ ਤੇ ਅੱਖਾਂ ਮੀਚ ਕੇ ਪਾਸੇ ਦੀ ਲੰਘ ਜਾਣਾ, ਨਹੀਂ, ਯਤਨ ਕਰਨਾ ਉਸ ਨੂੰ ਇਕੱਲੇ ਨੂੰ ਸਮਝਾਉਣ ਦਾ। ਜੇ ਉਹ ਨਹੀਂ ਸਮਝ ਰਿਹਾ, ਆਪਣੇ ਔਗਣਾਂ ਨੂੰ ਨਹੀਂ ਛੱਡ ਰਿਹਾ, ਵਾਰ-ਵਾਰ ਉਹ ਗਲਤੀਆਂ ਕਰ ਰਿਹਾ, ਤੇ ਚਾਰ ਸਿਆਣੇ ਬੰਦਿਆਂ ਨੂੰ ਸੱਦ ਕੇ ਤੇ ਉਹਨੂੰ ਸਮਝਾਉਣਾ ਚਾਹੀਦਾ ਹੈ। ਪਰ ਉਸ ਨੂੰ ਨੀਵਾਂ ਵਿਖਾਉਣ ਵਾਸਤੇ ਸਾਰੀ ਦੁਨੀਆ ਤੇ ਨਹੀਂ ਦਿਖਾਉਣਾ ਚਾਹੀਦਾ ਕਿ ਆਹ ਸਿੱਖ ਇੱਦਾਂ ਦੇ ਪੁੱਠੇ ਕੰਮ ਕਰ ਰਿਹਾ ਹੈ। ਪਹਿਲਾਂ ਆਪ ਸਮਝਾਓ, ਚਾਰ ਬੰਦੇ ਸਿਆਣੇ ਇਕੱਠੇ ਕਰਕੇ ਉਹਨੂੰ ਸਮਝਾਓ, ਤੇ ਫਿਰ ਵੀ ਨਹੀਂ ਜੇ ਉਹਦੀ ਮੱਤ ਤੇ ਕੋਈ ਸ਼ੁਭ ਅਕਲ ਆ ਰਹੀ, ਉਹਦੇ ਦਿਮਾਗ ਤੇ ਕੋਈ ਨਹੀਂ ਅਸਰ ਹੋ ਰਿਹਾ, ਫਿਰ ਅਗਾਂਹ ਸੋਚਣਾ ਚਾਹੀਦਾ ਵੀ ਕੀ ਕਰਨਾ ਹੈ। ਪਰ ਪਹਿਲੇ ਪਹਿਲ ਹੀ ਨਹੀਂ ਕਿ ਕਿਸੇ ਸਿੱਖ ਦਾ ਕੋਈ ਔਗਣ ਵੇਖਿਆ, ਚਲੋ ਜੀ ਸੋਸ਼ਲ ਮੀਡੀਆ ਤੇ ਸਾਰੇ ਪਾਸੇ ਇੰਟਰਨੈਟ ਤੇ ਦੁਨੀਆ ਦੇ ਵਿੱਚ ਉਹਦੇ ਔਗਣਾਂ ਨੂੰ ਸ਼ਾਮਲ ਕਰ ਦੇਣਾ, ਅਜਿਹਾ ਸਿੱਖ ਨੂੰ ਨਹੀਂ ਕਰਨਾ ਚਾਹੀਦਾ। ਮਹਾਰਾਜ ਸਾਹਿਬ ਜੀ ਨੇ ਉਸ ਮਨੁੱਖ ਨੂੰ ਵੀ ਤਨਖਾਹੀਆ ਕਿਹਾ, ਉਹ ਸਿੱਖ ਵੀ ਤਨਖਾਹੀਆ ਹੈ, ਸਜ਼ਾ ਦਾ ਹੱਕਦਾਰ ਹੈ ਜਿਹੜਾ ਅਜਿਹਾ ਕਰਮ ਕਰਦਾ ਹੈ। ਸੋ ਇਸ ਕਰਕੇ ਆਪਣੇ ਅੰਦਰ ਔਗਣ ਹੈ ਨਾ, ਹਰ ਮਨੁੱਖ ਔਗਣਾਂ ਦੇ ਨਾਲ ਭਰਿਆ ਹੋਇਆ। ਔਗਣਾਂ ਕੀ ਬੰਨ੍ਹੈ ਗੰਠੜੀ, ਗੁਰਬਾਣੀ ਦਾ ਬਚਨ ਹੈ। ਮਹਾਰਾਜ ਜੀ ਕਹਿੰਦੇ ਹਰੇਕ ਮਨੁੱਖ ਨੇ ਆਪਣੇ ਅੰਦਰ ਮਨ ਦੇ ਵਿੱਚ ਔਗਣਾਂ ਦੀਆਂ ਪੰਡਾਂ ਬੰਨ੍ਹ ਕੇ ਰੱਖੀਆਂ ਹੋਈਆਂ ਹਨ। ਗੁਣ ਨਾ ਨਿਕਲੇ ਕੋਈ, ਗੁਣ ਨਹੀਂ ਵਿੱਚੋਂ ਕੋਈ ਨਿਕਲ ਸਕਦਾ। ਗੁਣ ਤਾਂ ਉਹਨਾਂ ਦੇ ਵਿੱਚੋਂ ਹੀ ਨਿਕਲ ਸਕਦੇ ਨੇ ਜੋ ਪ੍ਰਭੂ ਦੇ ਨਾਲ, ਪਰਮੇਸ਼ਰ ਦੇ ਨਾਲ ਜੁੜੇ ਹੋਏ ਨੇ। ਸੋ ਉਹਨਾਂ ਸਾਰੇ ਹੀ ਔਗਣਾਂ ਤੇ ਜੋ ਪਰਦਾ ਪਾਉਣ ਵਾਲਾ, ਉਹਨਾਂ ਨੂੰ ਢੱਕਣ ਵਾਲਾ, ਉਹਨਾਂ ਨੂੰ ਓਹਲੇ ਰੱਖਣ ਵਾਲਾ ਕੇਵਲ ਪਰਮਾਤਮਾ ਹੈ।
ਉਸ ਤੋਂ ਬਗੈਰ ਨਹੀਂ ਕੋਈ ਵੀ ਰੱਖ ਸਕਦਾ। ਤਾਂ ਮਹਾਰਾਜ ਜੀ ਕਹਿੰਦੇ ਫੇਰ ਵੀ ਉਹਦਾ ਸ਼ੁਕਰਾਨਾ ਕਰਿਆ ਕਰ। ਸਾਡੇ ਕੀਤੇ ਹੋਏ ਕਈ ਅਜਿਹੇ ਪਾਪ ਕਰਮ ਨੇ ਜਿਨ੍ਹਾਂ ਨੂੰ ਪਰਮਾਤਮਾ ਨੇ ਢਕਿਆ ਹੈ, ਸਾਨੂੰ ਕਿੰਨੇ ਸਵਾਸ ਕੀਮਤੀ ਦਿੱਤੇ ਨੇ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਸਤਿਗੁਰੂ ਜੀ ਕਹਿੰਦੇ ਜਿਹ ਪ੍ਰਸਾਦ ਪਾਈ ਦੁਰਲੱਭ ਦੇਹ, ਇਹ ਦੇਹ ਤੈਨੂੰ ਮਿਲੀ ਹੈ, ਸਰੀਰ ਮਿਲਿਆ ਨਾ ਦੁਰਲੱਭ, ਇਹ ਸਰੀਰ ਵੱਲ ਵੇਖ ਕੇ ਹੀ ਪਰਮਾਤਮਾ ਦਾ ਸ਼ੁਕਰ ਕਰ, ਨਹੀਂ ਤਾਂ ਕਿੰਨੀਆਂ ਭੈੜੀਆਂ ਜੂਨਾਂ ਨੇ। ਸੂਰ ਵੱਲ ਵੇਖੋ, ਗੰਦਗੀ ਖਾ ਖਾ ਕੇ ਜੀਵਨ ਗੁਜ਼ਾਰ ਰਿਹਾ ਹੈ। ਜੇ ਆਪਣੇ ਆਪ ਤੇ ਢੁਕਾ ਕੇ ਵੇਖੀਏ ਵੀ ਅਸੀਂ ਸੂਰ ਹੋਈਏ, ਕਿੱਦਾਂ ਦੀ ਹਾਲਤ ਹੋਵੇਗੀ। ਮਹਾਰਾਜ ਜੀ ਕਹਿੰਦੇ ਸਾਰੀਆਂ ਨਖਿੱਧ ਜੂਨਾਂ ਨੇ, ਇਹ ਸਾਰੀ ਧਰਤੀ ਦੇ ਅੰਦਰੋਂ ਸਰਦਾਰੀ ਜਿਹੜੀ ਹੈ ਮਨੁੱਖਾ ਜੂਨ ਨੂੰ ਪ੍ਰਾਪਤ ਹੋਈ ਹੈ। ਇਹ ਮਨੁੱਖਾ ਜੂਨ ਤੈਨੂੰ ਪ੍ਰਾਪਤ ਹੋਈ ਹੈ ਤੇ ਇਹ ਪ੍ਰਮਾਤਮਾ ਦੀ ਕਿਰਪਾ ਨਾਲ ਮਿਲੀ ਹੈ। ਇਸ ਵੱਲ ਹੀ ਵੇਖ ਕੇ ਤੂੰ ਭਾਈ ਪ੍ਰਮਾਤਮਾ ਦਾ ਸ਼ੁਕਰਾਨਾ ਕਰਿਆ ਕਰ। ਇਹ ਮਹਾਰਾਜ ਸਾਹਿਬ ਜੀ ਨੇ ਪਿਛਲੇ ਦੀਵਾਨ ਅੰਦਰ ਉਪਦੇਸ਼ ਬਖਸ਼ਿਆ ਸੀ। ਅੱਗੇ ਜਿਵੇਂ ਵਿਚਾਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਸਮੇਂ ਵਿੱਚ ਰਹਿ ਕੇ ਸੰਖੇਪ ਰੂਪ ਵਿੱਚ ਸਰਵਣ ਕਰੀਏ। ਸਾਰੀ ਸੰਗਤ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਹ ਪ੍ਰਸਾਦ ਅਭੂਖਨ ਪਹਿਰੀਜੈ।
ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਜਿਹ ਪ੍ਰਸਾਦ ਆਭੂਖਣ ਪਹਿਰੀਜੈ, ਜਿਸ ਦੀ ਕਿਰਪਾ ਨਾਲ ਤੈਨੂੰ ਸੋਹਣੇ ਮਹਿੰਗੇ ਤੇ ਗਹਿਣੇ ਪ੍ਰਾਪਤ ਹੋਏ ਨੇ, ਤੂੰ ਸੋਨੇ ਦੇ ਤੇ ਹੀਰਿਆਂ ਦੇ ਨਾਲ ਜੜੇ ਹੋਏ ਮਨੁੱਖ ਗਹਿਣੇ ਪਾਉਂਦਾ ਹੈ ਆਪਣੇ ਤਨ ਨੂੰ ਸ਼ਿੰਗਾਰਨ ਵਾਸਤੇ, ਇਹ ਪ੍ਰਮਾਤਮਾ ਦੀ ਕਿਰਪਾ ਨਾਲ ਹੀ ਪ੍ਰਾਪਤ ਹੋਏ ਨੇ। ਨਹੀਂ ਤਾਂ ਕੋਈ ਗਰੀਬ ਆਦਿਕ ਕਿਉਂ ਨਹੀਂ ਪਾ ਕੇ ਸ਼ਿੰਗਾਰ ਕਰ ਕਰ ਲੈਂਦਾ? ਕਈਆਂ ਦੀਆਂ ਇੱਛਾਵਾਂ ਹੁੰਦੀਆਂ ਨੇ ਤੇ ਅਸੀਂ ਵੀ ਗਹਿਣੇ ਪਾ ਕੇ ਤਨ ਨੂੰ ਸ਼ਿੰਗਾਰੀਏ। ਜਿਸ ਪ੍ਰਮਾਤਮਾ ਦੀ ਕਿਰਪਾ ਨਾਲ ਤੈਨੂੰ ਗਹਿਣੇ ਪਹਿਨਣ ਵਾਸਤੇ, ਸ਼ਿੰਗਾਰਨ ਵਾਸਤੇ ਸਰੀਰ ਨੂੰ ਮਿਲੇ ਹਨ।
ਮਨ ਤਿਸ ਸਿਮਰਤ ਕਿਉ ਆਲਸ ਕੀਜੈ।
ਹੇ ਮੇਰਿਆ ਮਨਾ, ਕਿਉਂ ਫਿਰ ਪਰਮਾਤਮਾ ਨੂੰ ਆਲਸ ਕਰ ਰਿਹਾ ਹੈ ਸਿਮਰਨ ਕਰਨ ਦੇ ਲਈ? ਉਦੋਂ ਤੂੰ ਦਲਿੱਦਰੀ ਬਣ ਜਾਂਦਾ ਹੈ। ਕਿੰਨੀਆਂ ਤੇਰੇ ਤੇ ਬਖਸ਼ਿਸ਼ਾਂ ਕੀਤੀਆਂ ਨੇ, ਕੀਮਤੀ ਕੀਮਤੀ ਗਹਿਣੇ ਤੈਨੂੰ ਪਾਉਣ ਨੂੰ ਮਿਲੇ ਨੇ। ਤੇ ਇੱਥੇ ਸਾਧ ਸੰਗਤ ਜੀ ਇੱਕ ਖਾਸ ਧਿਆਨ ਰੱਖਣਾ ਕਿ ਗੁਰੂ ਅਰਜਨ ਦੇਵ ਸਾਹਿਬ ਜੀ ਇਹ ਨਹੀਂ ਕਹਿ ਰਹੇ ਕਿ ਹੁਣ ਸੁਖਮਨੀ ਸਾਹਿਬ ਜੀ ਦੇ ਵਿੱਚ ਬਚਨ ਆਇਆ ਤੇ ਸਾਰੇ ਸਿੱਖ ਗਹਿਣੇ ਪਾਉਣ ਲੱਗ ਜਾਣ। ਗਹਿਣੇ ਨਹੀਂ ਮਹਾਰਾਜ ਸਾਹਿਬ ਜੀ ਨੇ ਕਿਹਾ ਪਾਉਣ ਨੂੰ। ਇੱਥੇ ਫਾਲਤੂ ਜਿਹੜੇ ਆ ਦੁਨੀਆ ਨੂੰ ਵਿਖਾਉਣ ਵਾਲੇ ਗਹਿਣੇ ਆ ਨਾ, ਉਹਨਾਂ ਦਾ ਅਸਲ ਵਿੱਚ ਜ਼ਿਕਰ ਨਹੀਂ ਹੈ। ਇਹ ਅਸਲੀ ਗਹਿਣੇ ਕਿਹੜੇ ਆ? ਸਹਿਜ ਸੰਤੋਖ ਸਿੰਗਾਰੀਆ ਮਿੱਠਾ ਬੋਲਣੀ।
ਜਾਏ ਪੁੱਛੋ ਸੁਹਾਗਣੀ, ਤੁਸੀਂ ਰਾਵਿਆ ਕਿਨੀ ਗੁਣੀ। ਔਰਤ ਗਹਿਣੇ ਕਿਉਂ ਪਾਉਂਦੀ ਹੈ? ਸੁਹਾਗਣ ਔਰਤ ਗਹਿਣੇ ਇਸ ਕਰਕੇ ਪਾਉਂਦੀ ਹੈ ਕਿ ਮੇਰੇ ਤਨ ਦਾ ਸ਼ਿੰਗਾਰ ਬਣੇ ਤੇ ਮੈਂ ਪਤੀ ਨੂੰ ਪਸੰਦ ਲੱਗਾ, ਮੈਂ ਪਤੀ ਨੂੰ ਖੁਸ਼ ਰੱਖਾਂ, ਤੇ ਉਹ ਆਪਣੇ ਤਨ ਨੂੰ ਤਾਂ ਸ਼ਿੰਗਾਰਦੀ ਹੈ। ਸੋਲਾਂ ਤਰ੍ਹਾਂ ਦੇ ਸ਼ਿੰਗਾਰ ਸੰਸਾਰ ਵਿੱਚ ਮੰਨੇ ਜਾਂਦੇ ਨੇ। ਪਤੀ ਦੀ ਪ੍ਰਸੰਨਤਾ ਵਾਸਤੇ ਔਰਤ ਪਤਨੀ ਗਹਿਣੇ ਪਾਉਂਦੀ ਹੈ। ਤੇ ਮਹਾਰਾਜ ਸਾਹਿਬ ਜੀ ਕਹਿੰਦੇ ਜੇ ਪਤੀ ਖੁਸ਼ ਨਹੀਂ ਤੇ ਸਾਰਾ ਕੀਤਾ ਹੋਇਆ ਸ਼ਿੰਗਾਰ ਵਿਅਰਥ ਆ, ਕਿਸੇ ਲੇਖੇ ਵਿੱਚ ਨਹੀਂ, ਕੂੜਾ ਹੀ ਹੈ ਸ਼ਿੰਗਾਰ ਕੀਤਾ ਹੋਇਆ। ਜੇ ਪਤੀ ਨੂੰ ਨਹੀਂ ਭਾਈ ਹੈ, ਪਤੀ ਨੂੰ ਚੰਗੀ ਨਹੀਂ ਲੱਗੀ ਔਰਤ, ਉਹਦਾ ਕੀਤਾ ਹੋਇਆ ਸ਼ਿੰਗਾਰ ਕਿਸੇ ਕੰਮ ਦਾ ਨਹੀਂ। ਅਸਲ ਵਿੱਚ ਕਿਹੜਾ ਗਹਿਣਾ ਪਾਉਣਾ ਚਾਹੀਦਾ ਹੈ ਜਿਸ ਦੇ ਨਾਲ ਪਤੀ ਨੂੰ ਭਾ ਜਾਈਏ? ਸਤਿਗੁਰੂ ਜੀ ਨੇ ਇਹ ਉਦਾਹਰਣ ਦਿੱਤੀ ਹੈ, ਜਾਏ ਪੁੱਛੋ ਸੁਹਾਗਣੀ, ਤੁਸੀਂ ਰਾਵਿਆ ਕਿਨੀ ਗੁਣੀ। ਕਿਹੜੇ ਗੁਣਾਂ ਕਰਕੇ ਤੁਸੀਂ ਪਰਮਾਤਮਾ ਨੂੰ ਰਾਵਿਆ, ਭੋਗਿਆ ਹੈ ਉਸ ਦੇ ਆਨੰਦ ਨੂੰ? ਕਹਿੰਦੇ ਸੁਹਾਗਣਾਂ ਨੂੰ ਜਾ ਕੇ ਪੁੱਛੋ। ਸੁਹਾਗਣਾਂ ਨੂੰ ਜਾ ਕੇ ਪੁੱਛਿਆ ਤੇ ਉਹ ਕਹਿੰਦੀਆਂ ਸਹਿਜ ਸੰਤੋਖ ਸਿਗਾਰੀਆ ਮਿੱਠਾ ਬੋਲਣੀ। ਸਹਿਜ ਸੰਤੋਖ, ਇਹ ਜਿਹੜੇ ਸ਼ੁਭ ਗੁਣ ਨੇ ਨਾ, ਇਹਨਾਂ ਦਾ ਗਹਿਣਾ ਧਾਰਨ ਕੀਤਾ ਹੈ, ਮਿੱਠਾ ਬੋਲਣ ਰੂਪੀ ਗਹਿਣਾ ਪਾਇਆ ਤਾਂ ਪਰਮਾਤਮਾ ਸਾਡੇ ਤੇ ਪ੍ਰਸੰਨ ਹੋਇਆ। ਪ੍ਰਤੱਖ ਪਤੀ ਵੀ ਤਾਈਓ ਖੁਸ਼ ਹੁੰਦਾ ਆ ਜੇ ਮਿੱਠਾ ਬੋਲੀਏ। ਤੇ ਜਿਹੜੀ ਔਰਤ ਘਰੇ ਆਏ ਪਤੀ ਨੂੰ ਪਾਣੀ ਨਾ ਪੁੱਛੇ, ਕਵੇ ਕਿ ਤੇਰੇ ਹੱਥ ਟੁੱਟੇ ਆਪੇ ਪੀ ਲਾ, ਤੇ ਐਸੀ ਔਰਤ ਕਿਵੇਂ ਪਤੀ ਨੂੰ ਭਾ ਜਾਵੇਗੀ? ਐਸੀ ਔਰਤ ਦੇ ਬਾਬਤ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਬਾਣੀ ਅੰਦਰ ਜ਼ਿਕਰ ਕੀਤਾ ਹੈ। ਸਤਿਗੁਰੂ ਸਾਹਿਬ ਜੀ ਕਹਿੰਦੇ ਪਾਣੀ ਕੇ ਮੰਗਤ ਪਾਥਰ ਮਾਰਤ, ਨਾਰ ਕਹਾਂ ਘਰ ਨਾਹਰ ਆਨੀ। ਕਹਿੰਦੇ ਉਹ ਔਰਤ ਕਾਹਦੀ ਹੈ, ਸ਼ੇਰਨੀ ਵਿਆਹ ਕੇ ਲਿਆਂਦੀ ਹੈ, ਪਾਣੀ ਦੀ ਥਾਂ ਤੇ ਜਿਹੜੀ ਪੱਥਰੀ ਚੱਕ ਲਵੇ ਕਿ ਆਹ ਤੈਨੂੰ ਪਿਆਵਾਂ ਛਬੀਲ ਵਾਲਾ ਪਾਣੀ। ਜਿਹਦੇ ਮੱਥੇ ਤੇ ਵਾਟੀ ਰਵੇ ਚੌਵੀ ਘੰਟੇ, ਉਹ ਔਰਤ ਤੇ ਭਾਵੇਂ ਜਿੰਨੇ ਮਰਜ਼ੀ ਸ਼ਿੰਗਾਰ ਕਰੀ ਜਾਏ, ਪਤੀ ਨੂੰ ਨਹੀਂ ਭਾ ਸਕਦੀ। ਇਸ ਕਰਕੇ ਬਾਬਾ ਫਰੀਦ ਸਾਹਿਬ ਜੀ ਦੇ ਵੀ ਬਚਨ ਨੇ, ਕਹਿੰਦੇ ਨਿਵਨ ਸੋ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ। ਕਿਸੇ ਔਰਤ ਨੇ ਆਪਣੀ ਸਹੇਲੀ ਨੂੰ ਪੁੱਛਿਆ, ਕਵਣ ਸੋ ਗੁਣ, ਕਿਹੜੇ ਕਿਹੜੇ ਗੁਣ ਧਾਰਨ ਕਰੀਏ, ਕਿਹੜੇ ਕਿਹੜੇ ਗਹਿਣੇ ਪਾਈਏ, ਕਿਹੜਾ ਮੈਂ ਮੰਤਰ, ਕਿਹੜਾ ਮੈਂ ਤਵੀਤ ਜਾਦੂ ਟੂਣਾ ਕਰਾਂ ਕਿ ਪਤੀ ਮੇਰੇ ਵੱਸ ਵਿੱਚ ਹੋ ਜਾਵੇ। ਬਹੁਤਾਤ ਇਲਾਕਿਆਂ ਦੇ ਵਿੱਚ ਪਤਨੀਆਂ ਆਪਣੇ ਪਤੀ ਨੂੰ ਵੱਸ ਵਿੱਚ ਕਰਨ ਵਾਸਤੇ ਨਾ ਟੂਣੇ ਕਰਾਉਂਦੀਆਂ ਨੇ, ਬਾਬਿਆਂ ਦੇ ਕੋਲ ਜਾ ਕੇ ਫਾਂਡੇ ਕਰਾਉਂਦੀਆਂ ਨੇ ਵੀ ਸਾਡਾ ਪਤੀ ਸਾਡੇ ਵੱਸ ਵਿੱਚ ਹੋ ਜਾਏ।
ਤੇ ਬਾਬਾ ਫਰੀਦ ਸਾਹਿਬ ਜੀ ਕਹਿੰਦੇ, ਆ ਸਖੀਏ ਤੈਨੂੰ ਦੱਸਾਂ ਕਿ ਆਪਣੇ ਪਤੀ ਨੂੰ ਵੱਸ ਵਿੱਚ ਕਿਵੇਂ ਕਰਨਾ ਹੈ। ਉਹਨਾਂ ਨੇ ਫਿਰ ਆਪਣੀ ਬਾਣੀ ਦੇ ਅੰਦਰ ਜ਼ਿਕਰ ਕੀਤਾ, ਕਹਿੰਦੇ ਨਿਵਣ ਸੋ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ, ਜ਼ਬਾਨ ਤੋਂ ਮਣੀਆਂ ਵਰਗੇ ਮਿੱਠੇ ਮੰਤਰ ਬੋਲ, ਭਾਵ ਮਿੱਠਾ ਬੋਲਿਆ ਕਰ। ਇਹ ਤ੍ਰੈ ਭੈਣੇ ਵੇਸ ਕਰ, ਨਿਵਣ ਸੋ ਅੱਖਰ ਤੇ ਖਵਣ। ਖਵਣ ਦਾ ਭਾਵ ਹੁੰਦਾ ਹੈ ਕਿ ਕਿਸੇ ਚੀਜ਼ ਨੂੰ ਜਰਨਾ, ਕੋਈ ਸਖਤੀ ਹੋ ਜਾਏ ਉਹਨੂੰ ਜਰ ਲੈਣਾ, ਤੇ ਨਿਵਣ ਦਾ ਭਾਵ ਹੈ ਨਿਉ ਕੇ ਚੱਲਣਾ। ਤੇ ਫਿਰ ਜਿਹਬਾ ਮਣੀਆਂ ਮੰਤ, ਮੰਤ ਜਿਹੜੇ ਨੇ ਮੰਤਰ ਹੈ ਜੀਭ ਤੋਂ ਮਿੱਠੇ ਮਿੱਠੇ ਬਚਨ ਬੋਲਣੇ। ਇਹ ਤ੍ਰੈ ਭੈਣੇ ਵੇਸ ਕਰ, ਇਹ ਤਿੰਨੇ ਭੈਣਾਂ ਤੂੰ ਵੇਸ ਕਰ, ਤਾਂ ਵਸ ਆਵੀ ਕੰਤ, ਤੇਰੇ ਵੱਸ ਵਿੱਚ ਕੰਤ ਪਤੀ ਆ ਜਾਵੇਗਾ। ਤੇ ਇੱਥੇ ਪਤੀ ਵੀ ਇੱਦਾਂ ਨਾ ਪੁੱਠੇ ਦਿਮਾਗ ਵਾਲਾ ਹੋਵੇ ਕਿ ਪਤਨੀ ਸਤਿਕਾਰ ਹੀ ਕਰੀ ਜਾਏ ਤੇ ਉਹ ਅੱਗੋਂ ਰੋਅਬ ਹੀ ਮਾਰੀ ਜਾਏ। ਇੱਥੇ ਇਹ ਪਤ ਪਤੀ ਵਾਸਤੇ ਵੀ ਲਾਗੂ ਹੁੰਦੇ ਨੇ ਗੁਣ। ਜਿੱਥੇ ਪਤਨੀ ਨੇ ਝੁੱਕ ਕੇ ਸਤਿਕਾਰ ਕੀਤਾ ਤੇ ਪਤੀ ਵੀ ਆਪਣਾ ਹੰਕਾਰ ਮੱਠਾ ਕਰੇ। ਉੱਥੇ ਜਿੱਥੇ ਨਿਵਣ ਸੋ ਗੁਣ ਪਤਨੀ ਦੇ ਵਿੱਚ ਹੈ ਤੇ ਉੱਥੇ ਪਤੀ ਵਿੱਚ ਵੀ ਹੋਣੇ ਚਾਹੀਦੇ ਨੇ। ਨਹੀਂ ਤਾਂ ਵੇਖੋ ਚਾਰ ਲਾਵਾਂ ਨੇ ਨਾ, ਚੌਹਾਂ ਲਾਵਾਂ ਦੇ ਅੰਦਰ ਮਹਾਰਾਜ ਸਾਹਿਬ ਜੀ ਨੇ ਬਹੁਤ ਵੱਡਾ ਸੰਦੇਸ਼ ਦਿੱਤਾ ਹੈ ਅਸਲੀ ਜੀਵਨ ਨੂੰ ਜਿਉਣ ਵਾਸਤੇ। ਜੇ ਸੰਖੇਪ ਰੂਪ ਵਿੱਚ ਵੀ ਆਪਾਂ ਵਿਚਾਰੀਏ ਨਾ, ਸੱਚੇ ਪਾਤਸ਼ਾਹ ਜੀ ਨੇ ਦੁਨਿਆਵੀ ਤੌਰ ਤੇ ਵੀ ਸਾਨੂੰ ਸਿੱਖਿਆ ਦਿੱਤੀ ਹੈ ਕਿ ਕਿਵੇਂ ਆਪਣੇ ਗ੍ਰਹਿਸਥ ਜੀਵਨ ਨੂੰ ਸਹੀ ਢੰਗ ਦੇ ਨਾਲ ਜਿਉਣਾ ਹੈ। ਜਿਹੜੀ ਪਹਿਲੀ ਲਾਵ ਹੈ ਨਾ, ਉਸ ਦੇ ਵਿੱਚ ਮਹਾਰਾਜ ਜੀ ਕਹਿੰਦੇ ਨੇ ਹਰ ਪਹਿਲੜੀ ਲਾਵ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਪ੍ਰਵਿਰਤੀ ਦਾ ਭਾਵ ਹੁੰਦਾ ਪ੍ਰਵਿਰਤ ਹੋਣਾ, ਬਦਲ ਬਦਲ ਜਾਣਾ, ਇੱਕ ਚੀਜ਼ ਨੇ ਦੂਸਰੀ ਥਾਂ ਤੇ ਚਲੇ ਜਾਣਾ, ਉਹਨੂੰ ਕਹਿੰਦੇ ਨੇ ਪ੍ਰਵਿਰਤ। ਜਿਵੇਂ ਸੂਰਜ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾਂਦਾ ਤੇ ਰਾਸਾਂ ਬਦਲ ਜਾਂਦੀਆਂ ਨੇ, ਮੌਸਮ ਤਬਦੀਲ ਹੋ ਜਾਂਦਾ, ਪ੍ਰਵਿਰਤ ਹੋਣਾ। ਔਰਤ ਪ੍ਰਵਿਰਤ ਹੋ ਰਹੀ ਹੈ। ਔਰਤ ਪਹਿਲਾਂ ਕਿਸੇ ਦੀ ਭੈਣ ਸੀ, ਪੁੱਤਰੀ ਸੀ, ਅੱਜ ਉਹ ਪਤਨੀ ਬਣ ਗਈ ਹੈ। ਵਿਆਹ ਵਾਲੇ ਦਿਨ ਉਹਦੇ ਜੀਵਨ 'ਚ ਪ੍ਰਵਿਰਤੀ ਆ ਗਈ, ਤਬਦੀਲੀ ਆ ਗਈ। ਇਸੇ ਤਰ੍ਹਾਂ ਲੜਕਾ ਹੈ, ਉਹ ਪਹਿਲਾਂ ਕਿਸੇ ਦਾ ਪੁੱਤਰ ਸੀ, ਭਰਾ ਸੀ, ਵਿਆਹ ਵਾਲਾ ਦਿਨ ਆਇਆ, ਉਹ ਪਤੀ ਬਣ ਗਿਆ, ਪ੍ਰਵਿਰਤ ਹੋ ਗਿਆ ਨਾ ਨਵੇਂ ਰਿਸ਼ਤੇ ਦੇ ਵਿੱਚ। ਪਹਿਲਾਂ ਤਾਂ ਨਹੀਂ ਸੀ ਉਹ ਐਸਾ, ਪਤੀ ਤੇ ਪਤਨੀ ਵਾਲਾ ਰਿਸ਼ਤਾ ਇਹ ਅੱਜ ਹੋਇਆ। ਫਿਰ ਦੂਸਰੀ ਲਾਮ ਦੇ ਵਿੱਚ ਮਹਾਰਾਜ ਜੀ ਕਹਿੰਦੇ ਨੇ ਇਹ ਰਿਸ਼ਤਾ ਨਿਭੇਗਾ ਕਿਵੇਂ, ਤਰੇੜ ਕਿਵੇਂ ਆਉਂਦੀ? ਹਉਮੈ ਕਰਕੇ। ਹਉਮੈ ਦੇ ਕਰਕੇ ਤਰੇੜਾਂ ਆਉਂਦੀਆਂ ਨੇ ਦੋਵਾਂ ਜੀਵਨ ਸਾਥੀਆਂ ਦੇ ਅੰਦਰ। ਤਰੇੜ ਕਿਵੇਂ ਆਉਂਦੀ ਹੈ? ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਹਉਮੈ ਮੈਲ ਗਵਾਇਆ ਬਲਰਾਮ ਜੀਓ। ਦੂਸਰੀ ਲਾਮ ਦਾ ਇਹ ਬਚਨ ਹੈ, ਹਉਮੈ ਮੈਲ ਗਵਾਇਆ। ਗੁਰੂ ਦੇ ਸ਼ਬਦ ਨਾਲ ਜੁੜ ਜਾਈਏ ਤੇ ਹਉਮੈ ਦੀ ਮੈਲ ਨਿਵਰਤ ਹੋ ਜਾਂਦੀ। ਹਉਮੈ ਹੀ ਹੈ ਮਨੁੱਖ ਦੇ ਅੰਦਰ, ਜੀਵਨ ਦੇ ਅੰਦਰ ਪਵਾੜਾ ਪਾਉਣ ਵਾਲੀ। ਦੇਸ਼ਾਂ ਦੇਸ਼ਾਂ ਦੀ ਲੜਾਈ ਕਿਉਂ ਹੋ ਰਹੀ ਹੈ ਹਉਮੈ ਵਿੱਚ? ਮੈਂ ਵੱਡਾ, ਮੈਂ ਤਾਕਤਵਰ, ਇੱਦਾਂ ਹੀ ਮਨੁੱਖ ਲੜਦੇ ਨੇ। ਪਤੀ ਪਤਨੀ ਦੀ ਲੜਾਈ ਵੀ ਇਸੇ ਦੀ ਹੁੰਦੀ, ਹਉਮੈ ਦੀ।
ਮੇਰੀ ਮਾਂ ਚੰਗੀ, ਤੇਰੀ ਮਾਂ ਨੂੰ ਤਾਂ ਬੋਲਣ ਦਾ ਹੀ ਨਹੀਂ ਪਤਾ। ਮੈਂ ਸੁੰਦਰ, ਤੂੰ ਤਾਂ ਕਿਸੇ ਕੰਮ ਦਾ ਨਹੀਂ। ਮੈਂ ਜ਼ਿਆਦੇ ਪੜ੍ਹੇ ਲਿਖਿਆ, ਤੈਨੂੰ ਤਾਂ ਕੁਝ ਆਉਂਦਾ ਵੀ ਨਹੀਂ। ਹਉਮੈ, ਇੱਥੇ ਹਉਮੈ ਨਹੀਂ ਚਾਹੀਦੀ। ਸਤਿਗੁਰੂ ਸਾਹਿਬ ਜੀ ਕਹਿੰਦੇ ਜਦੋਂ ਗੁਰੂ ਸ਼ਬਦ ਨਾਲ ਜੁੜ ਜਾਈਏ ਹਉਮੈ ਨਿਵਰਤ ਹੋ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਹਉਮੈ ਦੀ ਨਿਵਰਤੀ ਕਿਵੇਂ ਹੋਵੇਗੀ? ਗੁਰੂ ਸ਼ਬਦ ਨਾਲ ਜੁੜ ਕੇ। ਗੁਰੂ ਦਾ ਸ਼ਬਦ ਸਾਨੂੰ ਸਮਝਾਵੇਗਾ, ਧੀਏ ਜਿੱਥੇ ਤੂੰ ਕਹਿੰਦੀ ਹੈ ਨਾ ਮੇਰੀ ਮਾਂ, ਤੇ ਉੱਥੇ ਸੱਸ ਨੂੰ ਵੀ ਆਪਣੀ ਸਕੀ ਮਾਂ ਸਮਝ। ਕਿਉਂ? ਇੱਕ ਮਾਂ ਉਹ ਹੈ ਜਿਹਨੇ ਤੈਨੂੰ ਜੀਵਨ ਦਿੱਤਾ, ਦੂਸਰੀ ਸੱਸ ਮਾਂ ਉਹ ਹੈ ਜਿਹਨੇ ਤੈਨੂੰ ਜੀਵਨ ਸਾਥੀ ਦਿੱਤਾ। ਦੋਵੇਂ ਗੁਣ ਹਨ। ਇਸੇ ਤਰ੍ਹਾਂ ਲੜਕਾ ਵੀ ਸੋਚੇ ਕਿ ਇਹ ਮੇਰੀ ਮਾਂ ਹੈ, ਸਕੀ ਮਾਂ ਜਿਹੜੀ ਜਿਹਨੇ ਮੈਨੂੰ ਜੀਵਨ ਦਿੱਤਾ ਹੈ, ਜਨਮ ਦੇਣ ਵਾਲੀ, ਜੀਵਨ ਦੇਣ ਵਾਲੀ ਮਾਂ ਹੈ ਤੇ ਜੀਵਨ ਸਾਥੀ ਦੇਣ ਵਾਲੀ ਵੀ ਮਾਂ ਹੈ। ਜਦੋਂ ਇਹ ਚੀਜ਼ ਦਾ ਪਤਾ ਲੱਗ ਜਾਏਗਾ ਗੁਰਬਾਣੀ ਨਾਲ ਜੁੜ ਕੇ, ਤੇ ਉੱਥੇ ਹਉਮੈ ਆਏਗੀ ਨਹੀਂ, ਬੈਲੈਂਸ ਬਣ ਜਾਏਗਾ ਜ਼ਿੰਦਗੀ ਦਾ। ਹਉਮੈ ਮੈਲ ਗਵਾਇਆ ਬਲਰਾਮ ਜੀਓ। ਤੇ ਫਿਰ ਮਹਾਰਾਜ ਜੀ ਕਹਿੰਦੇ ਮਨ ਚਾਓ ਭਇਆ ਬੈਰਾਗੀਆ, ਤੀਸਰੀ ਲਾਮ 'ਚ ਚਾਅ ਤੇ ਬੈਰਾਗ ਦੋਵੇਂ ਇਕੱਠੇ ਕਦੇ ਦੁਨੀਆ ਤੇ ਹੋਰ ਕਿਸੇ ਧਰਮ ਵਿੱਚ ਨਹੀਂ ਵੇਖੇ ਜਾਂਦੇ। ਜੇ ਸਿੱਧਾਂ ਨੇ ਬੈਰਾਗੀ ਹੋਣਾ ਕੀਤਾ, ਉਹ ਚਾਅ ਹੀ ਛੱਡ ਗਏ, ਘਰ ਬਾਰ ਛੱਡ ਕੇ ਆਪਣੇ ਚਾਵਾਂ ਦੇ ਉੱਪਰ ਪਰਦਾ ਹੀ ਪਾ ਕੇ ਜਾ ਕੇ ਬਹਿ ਗਏ ਬੈਰਾਗੀ ਬਣ ਕੇ ਜੰਗਲਾਂ ਵਿੱਚ। ਮਹਾਰਾਜ ਸਾਹਿਬ ਜੀ ਕਹਿੰਦੇ ਗ੍ਰਹਿ ਤਜ ਬਨ ਖੰਡ ਚੁਣ ਖਾਈਐ ਕੰਦਾ, ਅਜਹੋ ਬੇਕਾਰ ਨ ਛੋਡਈ ਪਾਪੀ ਮਨ ਮੰਦਾ। ਉਹ ਪਾਪੀ ਰਹੇ ਉਹਨਾਂ ਦੇ ਮਨ ਬੈਰਾਗੀ ਬਣ ਗਏ, ਚਾਅ ਤਿਆਗ ਦਿੱਤੇ। ਪਰ ਸਤਿਗੁਰੂ ਜੀ ਨੇ ਚਾਅ ਤੇ ਬੈਰਾਗ ਦੋਵੇਂ ਇਕੱਠੇ ਰੱਖੇ ਆ। ਸਿੱਖ ਚਾਅ ਦੇ ਵਿੱਚ ਵੀ ਰਵੇ, ਆਨੰਦ ਵਿੱਚ ਵੀ ਰਵੇ ਤੇ ਬੈਰਾਗ ਬਣ ਵੀ ਰਵੇ ਸੰਸਾਰ ਤੋਂ। ਇਹ ਕਿਵੇਂ ਹੋ ਸਕਦਾ? ਇੱਕੋ ਵਾਰੀ ਕਿਵੇਂ ਹੋ ਸਕਦਾ? ਇਹ ਸਮਝ ਲਈਏ ਕਿ ਜਿਵੇਂ ਲਾਈਟ ਹੁੰਦੀ ਹੈ ਨਾ, ਲਾਈਟ ਨੂੰ ਜਗਾਉਣ ਵਾਸਤੇ ਇੱਕ ਸਵਿੱਚ ਲੱਗੀ ਹੈ। ਜਦੋਂ ਸਾਡਾ ਜੀਅ ਕਰੇ ਲਾਈਟ ਛੱਡੋ, ਚਾਨਣ ਕਰੋ, ਜਦੋਂ ਨਹੀਂ ਲੋੜ ਇਹਨੂੰ ਬੰਦ ਕਰ ਦਿਓ। ਇਸੇ ਤਰ੍ਹਾਂ ਮਹਾਰਾਜ ਜੀ ਨੇ ਸਿੱਖ ਨੂੰ ਜੀਵਨ ਦਿੱਤਾ। ਅੰਮ੍ਰਿਤ ਵੇਲਾ ਹੋ ਗਿਆ ਨਾ, ਅੰਮ੍ਰਿਤ ਵੇਲੇ ਦੁਨੀਆ ਦੇ ਪਾਸੇ ਦੀ ਲਾਈਟ ਬੰਦ ਕਰ ਦਿਓ, ਕਿਸੇ ਨੂੰ ਨਾ ਫੋਨ ਕਰਨਾ ਅੰਮ੍ਰਿਤ ਵੇਲੇ, ਨਾ ਕਿਸੇ ਦਾ ਫੋਨ ਚੁੱਕਣਾ, ਨਾ ਕੋਈ ਧੰਦਾ, ਨਾ ਕੋਈ ਪਿੱਟਣਾ, ਸਭ ਕੁਝ ਭੁਲਾ ਕੇ ਨੇਤਰ ਬੰਦ ਕਰਕੇ ਪਰਮਾਤਮਾ ਦਾ ਸਿਮਰਨ ਕਰਨਾ, ਉਧਰ ਸੁਰਤ ਜੋੜ ਲੈਣੀ, ਦੁਨੀਆ ਵਾਲੀ ਸੁੱਚ ਬੰਦ। ਜਦੋਂ ਸਿਮਰਨ ਵਿੱਚੋਂ ਉਥਾਨ ਹੋਣਾ ਤੇ ਉਸ ਵਕਤ ਦੁਨੀਆ ਦੇ ਚਾਅ ਵੀ ਭੋਗਣੇ ਨੇ ਤੇ ਬੈਰਾਗਵਾਨ ਹੋ ਕੇ ਪਰਮਾਤਮਾ ਦੀ ਯਾਦ ਵਿੱਚ ਵੀ ਜੁੜਨਾ। ਮਨ ਚਾਓ ਭਇਆ ਬੈਰਾਗੀਆ ਬਲਰਾਮ ਜੀ। ਫਿਰ ਚੌਥੀ ਲਾਭ ਮਹਾਰਾਜ ਜੀ ਕਹਿੰਦੇ ਗੁਰਮੁਖ ਮਿਲਿਆ ਸੁਭਾਏ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ, ਪ੍ਰਭ ਅਵਿਨਾਸੀ ਪਾਇਆ। ਕਹਿੰਦੇ ਅਵਿਨਾਸੀ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ, ਸਾਰੀ ਜ਼ਿੰਦਗੀ ਦਾ ਆਨੰਦ ਹੀ ਇੱਥੇ ਹੈ। ਇਹ ਹੈ ਅਸਲੀ ਜੀਵਨ। ਸੱਚੇ ਪਾਤਸ਼ਾਹ ਜੀ ਕਹਿੰਦੇ ਜਦੋਂ ਜੀਵਨ ਬੈਲੈਂਸ ਵਿੱਚ ਆ ਜਾਏ ਤੇ ਸਭ ਕੁਝ ਠੀਕ ਹੈ, ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਨੇ। ਦੋਹਾਂ ਦੇ ਲਈ ਸਿੱਖਿਆ ਹੈ। ਜਿੱਥੇ ਸੰਸਾਰਿਕ ਗਹਿਣੇ ਅਸੀਂ ਪਾਉਂਦੇ ਹਾਂ ਆਪਣੇ ਤਨ ਨੂੰ ਸ਼ਿੰਗਾਰਨ ਵਾਸਤੇ, ਉੱਥੇ ਇਹ ਵੀ ਗਹਿਣੇ ਹਨ, ਸਹਿਜ ਸੰਤੋਖ ਸਿਗਾਰੀਆ ਮਿੱਠਾ ਬੋਲਣੀ। ਇਹ ਗਹਿਣੇ ਅਸਲ ਵਿੱਚ ਗਹਿਣੇ ਨੇ। ਮਾਤਾ ਗੰਗਾ ਜੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਮਹਿਲ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਬੇਨਤੀ ਕੀਤੀ, ਮਹਾਰਾਜ ਦਰਾਣੀਆਂ ਜਠਾਣੀਆਂ ਆਂਢਣਾ ਗਵਾਂਢਣਾ ਬਹੁਤ ਜ਼ਿਆਦਾ ਮੈਨੂੰ ਜਲੀਲ ਕਰਦੀਆਂ ਨੇ ਕਿ ਕਿੰਨਾ ਤੁਹਾਡੇ ਕੋਲੇ ਪੈਸਾ, ਤੂੰ ਕਦੇ ਗਹਿਣੇ ਹੀ ਨਹੀਂ ਪਾਏ। ਮਾਤਾ ਗੰਗਾ ਜੀ ਨੇ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਬੇਨਤੀ ਕੀਤੀ, ਮਹਾਰਾਜ ਮੈਨੂੰ ਆਗਿਆ ਦਿਓ ਮੈਂ ਵੀ ਗਹਿਣੇ ਪਾਵਾਂ। ਇਹ ਪ੍ਰਿਥੀਏ ਦੀ ਘਰਵਾਲੀ ਜਿਹੜੀ ਕਰਮੋ ਹੈ, ਇਹ ਵੀ ਗਹਿਣੇ ਪਾਈ ਫਿਰਦੀ ਹੈ ਤੇ ਮੈਨੂੰ ਵੀ ਗਹਿਣੇ ਪਾਉਣ ਦੀ ਆਗਿਆ ਬਖਸ਼ੋ। ਤੇ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਅਸੀਂ ਤੁਹਾਨੂੰ ਗਹਿਣੇ ਬਖਸ਼ਿਸ਼ ਕੀਤੇ ਆ, ਇਹੀ ਧਾਰਨ ਕਰਕੇ ਰੱਖੋ। ਮਹਾਰਾਜ ਮੈਨੂੰ ਕਿਹੜਾ ਗਹਿਣਾ ਦਿੱਤਾ ਹੈ? ਸਤਿਗੁਰੂ ਜੀ ਕਹਿੰਦੇ ਭਰਤਾ ਕਹੈ ਸੋ ਮਾਨੀਐ। ਭਰਤਾ ਕਹਿੰਦੇ ਨੇ ਪਤੀ, ਭਰਤਾ ਕਹੈ ਸੋ ਮਾਨੀਐ, ਇਹੋ ਸ਼ਿੰਗਾਰ ਬਣਾਏ ਰੀ। ਇਹ ਸ਼ਿੰਗਾਰ ਬਣਾ ਕੇ ਰੱਖ, ਜੋ ਪਤੀ ਦੇ ਕਹਿਣੇ ਵਿੱਚ ਚੱਲਣਾ ਅਸਲੀ ਸ਼ਿੰਗਾਰ ਤਾਂ ਇਹੋ ਹੀ ਹੈ, ਹੋਰ ਗਹਿਣੇ ਫਾਲਤੂ ਨੇ। ਜੇ ਕੋਈ ਸਿੱਖ ਦੀ ਇੱਛਾ ਹੈ ਕਿ ਅਸੀਂ ਕਿਹੜੇ ਗਹਿਣੇ ਪਾਈਏ, ਮਹਾਰਾਜ ਕਲਗੀਧਰ ਪਿਤਾ ਜੀ ਕਹਿੰਦੇ ਪੰਜ ਕਕਾਰ ਇਹ ਸਿੱਖਾ ਤੇਰੇ ਗਹਿਣੇ ਨੇ, ਹੋਰ ਗਹਿਣੇ ਨਹੀਂ ਪਾਉਣੇ। ਜਿਹੜਾ ਸਿੱਖ ਹੋ ਕੇ ਨੱਕ ਦੇ ਵਿੱਚ ਕੋਕਾ ਪਾਇਆ, ਕੰਨਾਂ 'ਚ ਕਾਂਟੇ ਵਾਲੀਆਂ ਪਾਈਆਂ, ਉਹ ਸਿੱਖ ਨਹੀਂ ਹੈ। ਦਸਵੇਂ ਪਾਤਸ਼ਾਹ ਜੀ ਦਾ ਬਚਨ ਆ, ਸਤਿਗੁਰੂ ਜੀ ਕਹਿੰਦੇ ਬੀਧੇ ਨਾਕ ਨਾ ਕਾਨ ਕੋ ਸਤਿਗੁਰ ਕੀ ਮਰਿਆਦ। ਸਤਿਗੁਰੂ ਦੀ ਮਰਿਆਦਾ ਹੈ ਨੱਕ ਅਤੇ ਕੰਨ ਨੂੰ ਛੇਦਣਾ ਨਹੀਂ, ਛੇਕ ਨਹੀਂ ਕਰਨੇ, ਕਿਉਂਕਿ ਇਹੋ ਸਰੀਰ ਹਰਮੰਦਰ ਹੈ, ਸਰੀਰ ਹਰਮੰਦਰ ਹੈ ਪਰਮਾਤਮਾ ਦਾ ਘਰ। ਇਹਦੇ ਨਾਲ ਤੋੜ ਭੰਨ ਕਰਨੀ ਜਾਇਜ਼ ਨਹੀਂ ਹੈ, ਯੋਗ ਨਹੀਂ ਹੈ। ਪ੍ਰਤੱਖ ਹਰਮੰਦਰ ਤੇ ਟੈਂਕਾਂ ਤੋਪਾਂ ਨੂੰ ਲੈ ਕੇ ਹਮਲਾ ਕੀਤਾ ਤੇ ਸਾਡੇ ਮਨ ਅੰਦਰ ਕਿੰਨਾ ਰੋਸ ਆਇਆ ਕਿ ਸਾਡਾ ਹਰਮੰਦਰ ਢਾਹ ਦਿੱਤਾ। ਤੇ ਜਿਹੜਾ ਪਰਮਾਤਮਾ ਦਾ ਹਰਮੰਦਰ ਹੈ ਸਰੀਰ, ਜੇ ਕੋਈ ਇਹਦੇ ਨਾਲ ਛੇੜਖਾਨੀ ਕਰੇ, ਇਹਦੀ ਤੋੜ ਭੰਨ ਕਰੇ, ਤੇ ਪਰਮਾਤਮਾ ਦੀ ਨਾਰਾਜ਼ਗੀ ਕਿਵੇਂ ਨਾ ਹੋਵੇਗੀ। ਸਾਬਤ ਸੂਰਤ ਦਸਤਾਰ ਸਿਰਾ, ਸਾਬਤ ਸੂਰਤ ਰਹਿਣਾ ਹੈ ਭਾਈ, ਇਹ ਸਰੀਰ ਨੂੰ ਛੇਦਣਾ ਨਹੀਂ, ਇਹ ਝੂਠੇ ਗਹਿਣੇ ਨਹੀਂ ਪਾਉਣੇ ਹਨ। ਅਸਲੀ ਜਿਹੜੇ ਗਹਿਣੇ ਪਰਮਾਤਮਾ ਨੇ ਭਾਈ ਤੈਨੂੰ ਪਾਉਣ ਨੂੰ ਦਿੱਤੇ ਨੇ, ਉਸ ਨੂੰ ਯਾਦ ਕਰਨ ਵਿੱਚ ਕਿਉਂ ਆਲਸ ਕਰਦਾ ਹੈ?
ਜਿਹ ਪ੍ਰਸਾਦ ਅਸੁ ਹਸਤ ਅਸਵਾਰੀ।
ਜਿਸ ਪਰਮਾਤਮਾ ਦੀ ਕਿਰਪਾ ਨਾਲ ਤੈਨੂੰ ਘੋੜੇ ਹਾਥੀਆਂ ਦੀਆਂ ਸਵਾਰੀਆਂ ਮਿਲੀਆਂ ਨੇ, ਵੱਡੀਆਂ ਵੱਡੀਆਂ ਗੱਡੀਆਂ ਤੇ ਝੂਟੇ ਲੈਂਦਾ ਹੈ,
ਮਨ ਤਿਸ ਪ੍ਰਭ ਕੋ ਕਬਹੂ ਨਾ ਬਿਸਾਰੀ।
ਕਦੇ ਵੀ ਉਸ ਪਰਮਾਤਮਾ ਨੂੰ ਨਾ ਵਿਸਾਰਿਆ ਕਰ।
ਜਿਹ ਪ੍ਰਸਾਦ ਬਾਗ ਮਿਲਖ ਧਨਾ।
ਜਿਸ ਦੀ ਕਿਰਪਾ ਨਾਲ ਤੂੰ ਬਾਗ ਬਾਗ ਬਗੀਚਿਆਂ ਵਿੱਚ ਖੇਡਦਾ ਹੈ, ਮਿਲਖ ਵੱਡੇ ਵੱਡੇ ਤੇਰੇ ਕੋਲ ਜੰਗੀਰਾਂ ਹਨ, ਜ਼ਮੀਨ ਜਾਇਦਾਦ ਬਣੀ ਹੈ, ਧਨਾ ਬੜਾ ਧਨੀ ਹੈ।
ਰਾਖ ਪਰੋਏ ਪ੍ਰਭ ਆਪਣੇ ਮਨਾ।
ਐਸੇ ਪ੍ਰਭੂ ਨੂੰ ਆਪਣੇ ਮਨ ਵਿੱਚ ਪਰੋ ਕੇ ਰੱਖਿਆ ਕਰ।
ਜਿਨ ਤੇਰੀ ਮਨ ਬਨਤ ਬਨਾਈ।
ਹੇ ਮਨਾ, ਜਿਸ ਪਰਮਾਤਮਾ ਨੇ ਤੇਰੀ ਬਣਤ ਬਣਾਈ ਹੈ,
ਊਠਤ ਬੈਠਤ ਸਦਾ ਤਿਸਹਿ ਧਿਆਈ।
ਉੱਠਦਿਆਂ ਬਹਿੰਦਿਆਂ ਸਦਾ ਹੀ ਉਸ ਨੂੰ ਧਿਆਇਆ ਕਰ। ਤੇਰੇ ਤੇ ਪਾਬੰਦੀ ਨਹੀਂ ਕਿ ਚੌਂਕੜਾ ਮਾਰ ਕੇ ਰੱਬ ਦਾ ਨਾਮ ਜਪਣਾ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ, ਹੱਥਾਂ ਪੈਰਾਂ ਨਾਲ ਕੰਮ ਕਰਿਆ ਕਰ, ਤੁਰਿਆ ਫਿਰਦਾ ਵੀ ਪਰਮਾਤਮਾ ਨੂੰ ਯਾਦ ਕਰਿਆ ਕਰ।
ਤਿਸਹਿ ਧਿਆਏ ਜੋ ਏਕ ਅਲਖੈ।
ਇੱਕੋ ਜੋ ਅਲੱਖ ਹੈ, ਨਾ ਲਖਿਆ ਜਾਣ ਵਾਲਾ, ਮਨ ਤੋਂ ਮਨ ਦੇ ਇੰਦਰੀਆਂ ਦੇ ਅਵਿਸ਼ੇ ਰੂਪ ਜੋ ਪਰਮਾਤਮਾ ਹੈ, ਇੱਕੋ ਹੀ ਹੈ ਉਹ ਭਾਈ। ਹੋਰ ਸਾਰੇ ਜਾਣਕਾਰੀ ਵਿੱਚ ਆ ਜਾਂਦੇ ਨੇ, ਇੱਕ ਪਰਮਾਤਮਾ ਹੀ ਆ ਜੋ ਪੂਰਨ ਰੂਪ ਵਿੱਚ ਸਾਡੀ ਜਾਣਕਾਰੀ ਵਿੱਚ ਨਹੀਂ ਆ ਸਕਦਾ, ਕਿਉਂਕਿ ਦਿਮਾਗ ਰੂਪੀ ਭਾਂਡਾ ਬਹੁਤ ਛੋਟਾ ਹੈ, ਪਰਮਾਤਮਾ ਬੜਾ ਵਿਸ਼ਾਲ ਹੈ। ਐਸਾ ਜੋ ਅਲੱਖ ਹੈ ਪਰਮਾਤਮਾ ਹੈ, ਉਸ ਨੂੰ ਧਿਆਇਆ ਕਰ।
ਈਹਾ ਊਹਾ ਨਾਨਕ ਤੇਰੀ ਰਖੈ।
ਲੋਕ ਪਰਲੋਕ ਵਿੱਚ ਤੇਰੀ ਇੱਜ਼ਤ ਪਾਤੋ ਰੱਖੇਗਾ। ਇਹ ਮਹਾਰਾਜ ਸਾਹਿਬ ਜੀ ਨੇ ਉਪਦੇਸ਼ ਬਖਸ਼ਿਆ ਹੈ ਜੀ। ਬੇਅੰਤ ਭੁੱਲਾਂ ਦੀ ਖਿਮਾ ਕਰਨੀ। ਆਓ ਗੁਰਮੁਖਾਂ ਦੇ ਪਾਸੋਂ ਕੀਰਤਨ ਸਰਵਣ ਕਰੀਏ। ਸੱਚੇ ਪਾਤਸ਼ਾਹ ਗਰੀਬ ਨਿਵਾਜ ਸਤਿਗੁਰੂ ਜੀ ਦਾ ਮਹਾਨ ਕਲਯੁਗ ਮਹਿ ਕੀਰਤਨ ਪ੍ਰਦਾਨਾ, ਗੁਰਮੁਖ ਜਪੀਐ ਲਾਏ ਧਿਆਨਾਂ ਦੀ ਪ੍ਰਾਪਤੀ ਸਾਨੂੰ ਹੋ ਜਾਵੇ। ਬੇਅੰਤ ਭੁੱਲਾਂ ਦੀ ਖਿਮਾ ਕਰਨੀ ਜੀ।
ਤਿਸਹਿ ਧਿਆਏ
ਜੋ ਏਕ ਅਲਖੈ, ਈਹਾ ਊਹਾ ਨਾਨਕ ਤੇਰੀ ਰਖੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।